ਅਮਰੀਕੀ ਸਰਕਾਰ ਨੇ H-1B visa ਬਿਨੈਕਾਰਾਂ ਤੇ ਉਹਨਾਂ ਦੇ ਆਸ਼ਰਿਤਾਂ H-4 ਵੀਜ਼ਾ ਧਾਰਕਾਂ ਦੇ ਲਈ ਸਕਰੀਨਿੰਗ ਅਤੇ ਤਸਦੀਕ ਪ੍ਰਕਿਰਿਆ ਨੂੰ ਸਖਤ ਕਰ ਦਿੱਤਾ ਹੈ। ਨਵੇਂ ਨਿਰਦੇਸ਼ ਦੇ ਤਹਿਤ ਸਾਰੇ ਬਿਨੈਕਾਰਾਂ ਨੂੰ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲਾਂ ਦੀਆਂ ਗੋਪਨੀਯਤਾ ਸੈਟਿੰਗਾਂ ਨੂੰ ਜਨਤਕ ਰੱਖਣ ਦੇ ਲਈ ਕਿਹਾ ਗਿਆ ਹੈ। ਜਾਰੀ ਕੀਤੇ ਗਏ ਇੱਕ ਨਵੇਂ ਆਦੇਸ਼ ਦੇ ਵਿੱਚ ਵਿਦੇਸ਼ ਵਿਭਾਗ ਨੇ ਕਿਹਾ ਹੈ ਕਿ 15 ਦਸੰਬਰ ਤੋਂ ਸ਼ੁਰੂ ਹੋ ਕੇ ਸਾਰੇ H-1B ਬਿਨੈਕਾਰਾਂ ਅਤੇ ਉਹਨਾਂ ਦੇ ਆਸ਼ਰਿਤਾਂ ਦੀ ਆਨਲਾਈਨ ਮੌਜੂਦਗੀ ਦੀ ਸਮੀਖਿਆ ਕੀਤੀ ਜਾਵੇਗੀ।
ਫੈਡਰਲ ਸਰਕਾਰ ਨੇ 1 ਦਸੰਬਰ 2025 ਤੋਂ ਕਈ ਤਰ੍ਹਾਂ ਦੀਆਂ ਇਮੀਗ੍ਰੇਸ਼ਨ ਫੀਸਾਂ ਦੇ ਵਿੱਚ ਵਾਧਾ ਕੀਤਾ ਹੈ। ਇਹ ਬਦਲਾਵ ਅਯੋਗਤਾ ਦੇ ਨਾਲ ਸੰਬੰਧਿਤ ਅਰਜ਼ੀਆਂ ਅਤੇ International Experience Canada work permit ਉੱਤੇ ਲਾਗੂ ਹੁੰਦੇ ਨੇ। 1 ਦਸੰਬਰ ਦੀ ਅੱਧੀ ਰਾਤ ਤੋਂ ਪਹਿਲਾਂ ਪੁਰਾਣੀ ਫੀਸ ਦਾ ਭੁਗਤਾਨ ਕਰਨ ਵਾਲੇ ਆਨਲਾਈਨ ਬਿਨੈਕਾਰ ਪ੍ਰਭਾਵਿਤ ਨਹੀਂ ਹੋਣਗੇ, ਜਦੋਂ ਕਿ ਕਾਗਜ਼ੀ ਬਿਨੈਕਾਰ ਨੂੰ ਫਰਕ ਦਾ ਭੁਗਤਾਨ ਕਰਨਾ ਪੈ ਸਕਦਾ ਹੈ। ਨਵੇਂ ਢਾਂਚੇ ਦੇ ਵਿੱਚ ਕੈਨੇਡਾ ਵਾਪਸ ਜਾਣ ਦੇ ਲਈ ਅਧਿਕਾਰ, ਅਸਥਾਈ ਨਿਵਾਸੀ ਪਰਮਿਟ, ਅਪਰਾਧਿਕ ਪੁਨਰਵਾਸ ਅਤੇ ਸਥਾਈ ਨਿਵਾਸੀ ਸਥਿਤੀ ਦੀ ਬਹਾਲੀ ਦੇ ਲਈ ਅਰਜ਼ੀਆਂ ਸ਼ਾਮਲ ਨੇ। ਸੋਧੀਆਂ ਹੋਈਆਂ ਰਕਮਾਂ ਹੁਣ ਕਈ ਬਹਾਲੀ ਅਤੇ ਪਰਮਿਟ ਸ਼੍ਰੇਣੀਆਂ ਦੇ ਲਈ $246.25 ਤੋਂ ਲੈ ਕੇ ਗੰਭੀਰ ਅਪਰਾਧ ਦੇ ਨਾਲ ਸੰਬੰਧਿਤ ਅਪਰਾਧਿਕ ਪੁਨਰਵਾਸ ਦੇ ਲਈ $1231 ਤੱਕ ਨੇ। ਕੈਨੇਡਾ ਵਾਪਸ ਜਾਣ ਤੋਂ ਬਾਅਦ ਕੈਨੇਡਾ ਵਾਪਸ ਜਾਣ ਦੇ ਲਈ ਅਰਜ਼ੀਆਂ ਦੀ ਕੀਮਤ ਹੁਣ $492.50 ਹੈ। ਅਸਥਾਈ ਨਿਵਾਸੀ ਪਰਮਿਟ, ਜੋ ਮਜਬੂਰ ਕਰਨ ਵਾਲੀਆਂ ਸਥਿਤੀਆਂ ਦੇ ਵਿੱਚ ਦਾਖਲੇ ਦੀ ਆਗਿਆ ਦਿੰਦੇ ਨੇ, ਉਹ ਵੱਧ ਕੇ $246.25 ਹੋ ਜਾਂਦੇ ਨੇ। ਅਪਰਾਧਿਕ ਪੁਨਰਵਾਸ ਫੀਸ ਇਸ ਗੱਲ ਦੇ ਆਧਾਰ ਤੇ ਵਧਦੀ ਹੈ ਕਿ ਅਪਰਾਧ ਨੂੰ ਅਪਰਾਧਿਕਤਾ ਜਾਂ ਫਿਰ ਗੰਭੀਰ ਅਪਰਾਧਿਕਤਾ ਦੇ ਅਧੀਨ ਸ਼੍ਰੇਣੀਬੱਧ ਕੀਤਾ ਗਿਆ ਹੈ। ਸੈਲਾਨੀ, ਵਿਦਿਆਰਥੀ ਅਤੇ ਕਾਮੇ ਜਿਨ੍ਹਾਂ ਦੀ ਅਸਥਾਈ ਸਥਿਤੀ ਦੀ ਮਿਆਦ ਖਤਮ ਹੋ ਗਈ ਹੈ, ਜੇਕਰ ਉਹ ਕੈਨੇਡਾ ਵਿੱਚ ਰਹਿਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ 90 ਦਿਨਾਂ ਦੇ ਅੰਦਰ ਬਹਾਲੀ ਦੇ ਲਈ ਅਰਜ਼ੀ ਦੇਣੀ ਚਾਹੀਦੀ ਹੈ ਤੇ ਅਪਡੇਟ ਕੀਤੀਆਂ ਫੀਸਾਂ ਨਵੇਂ ਪਰਮਿਟਾਂ ਦੇ ਨਾਲ ਜਾਂ ਫਿਰ ਬਿਨਾਂ ਬਹਾਲੀ ਅਰਜ਼ੀਆਂ ਉੱਤੇ ਲਾਗੂ ਹੁੰਦੀਆਂ ਨੇ। IEC programme ਰਾਹੀਂ ਕੈਨੇਡਾ ਵਿੱਚ ਦਾਖਲ ਹੋਣ ਵਾਲੇ ਵਿਦੇਸ਼ੀ ਨਾਗਰਿਕਾਂ ਨੂੰ ਵਰਕ ਪਰਮਿਟ ਪ੍ਰੋਸੈਸਿੰਗ ਫੀਸ ਦਾ ਭੁਗਤਾਨ ਕਰਨਾ ਪਵੇਗਾ, ਜੋ ਕਿ $179.75 ਤੋਂ ਵੱਧ ਕੇ $184.75 ਹੋ ਗਈ ਹੈ। 2025 ਸੀਜ਼ਨ ਦੇ ਲਈ IEC pool ਬੰਦ ਹੋ ਗਏ ਨੇ ਤੇ ਉਮੀਦਵਾਰ 2026 ਸੀਜ਼ਨ ਉੱਤੇ ਆਪਣੀ ਪ੍ਰੋਫਾਈਲ ਜਮ੍ਹਾਂ ਕਰ ਸਕਦੇ ਨੇ। IRCC ਉਹਨਾਂ ਬਿਨੈਕਾਰਾਂ ਦੇ ਨਾਲ ਸੰਪਰਕ ਕਰੇਗਾ ਜਿਨ੍ਹਾਂ ਨੇ ਫੀਸ ਵਾਧੇ ਤੋਂ ਪਹਿਲਾਂ ਪੂਰੀਆਂ ਅਰਜ਼ੀਆਂ ਡਾਕ ਰਾਹੀਂ ਭੇਜੀਆਂ ਸੀ ਅਤੇ ਉਹਨਾਂ ਨੂੰ ਫਰਕ ਦਾ ਭੁਗਤਾਨ ਕਰਨ ਦੇ ਲਈ ਨਿਰਦੇਸ਼ ਦੇਵੇਗਾ। ਬਿਨੈਕਾਰਾਂ ਨੂੰ ਪੁਰਾਣੀਆਂ ਅਤੇ ਨਵੀਆਂ ਫੀਸਾਂ ਦੇ ਵਿਚਕਾਰ ਪਾੜੇ ਦੀ ਗਣਨਾ ਕਰਨੀ ਚਾਹੀਦੀ ਹੈ ਤੇ ਵਾਧੂ ਭੁਗਤਾਨ ਕਰੋ ਜੋ ਹੋਰ ਫੀਸਾਂ ਦਾ ਭੁਗਤਾਨ ਕਰੋ ਦੇ ਤਹਿਤ IRCC ਦੇ ਆਨਲਾਈਨ ਟੂਲ ਰਾਹੀਂ ਭੁਗਤਾਨ ਕਰਨਾ ਚਾਹੀਦਾ ਹੈ ਅਤੇ ਨਿਰਦੇਸ਼ ਦੇ ਅਨੁਸਾਰ ਰਸੀਦ ਜਮ੍ਹਾਂ ਕਰਵਾਉਣੀ ਚਾਹੀਦੀ ਹੈ ਤੇ ਇੱਕ ਭੁਗਤਾਨ ਇੱਕ ਰਸੀਦ ਪੈਦਾ ਕਰਦਾ ਹੈ ਅਤੇ ਬਿਨੈਕਾਰ ਇੱਕ ਸਿੰਗਲ ਟ੍ਰਾਂਜੈਕਸ਼ਨ ਜਾਂ ਫਿਰ ਕਈ ਟ੍ਰਾਂਜੈਕਸ਼ਨਾਂ ਦੇ ਵਿੱਚ ਭੁਗਤਾਨ ਕਰਨਾ ਚੁਣ ਸਕਦੇ ਨੇ।
ਅਮਰੀਕੀ ਸਰਕਾਰ ਨੇ H-1B visa ਬਿਨੈਕਾਰਾਂ ਤੇ ਉਹਨਾਂ ਦੇ ਆਸ਼ਰਿਤਾਂ H-4 ਵੀਜ਼ਾ ਧਾਰਕਾਂ ਦੇ ਲਈ ਸਕਰੀਨਿੰਗ ਅਤੇ ਤਸਦੀਕ ਪ੍ਰਕਿਰਿਆ ਨੂੰ ਸਖਤ ਕਰ ਦਿੱਤਾ ਹੈ। ਨਵੇਂ ਨਿਰਦੇਸ਼ ਦੇ ਤਹਿਤ ਸਾਰੇ ਬਿਨੈਕਾਰਾਂ ਨੂੰ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲਾਂ ਦੀਆਂ ਗੋਪਨੀਯਤਾ ਸੈਟਿੰਗਾਂ ਨੂੰ ਜਨਤਕ ਰੱਖਣ ਦੇ ਲਈ ਕਿਹਾ ਗਿਆ ਹੈ। ਜਾਰੀ ਕੀਤੇ ਗਏ ਇੱਕ ਨਵੇਂ ਆਦੇਸ਼ ਦੇ ਵਿੱਚ ਵਿਦੇਸ਼ ਵਿਭਾਗ ਨੇ ਕਿਹਾ ਹੈ ਕਿ 15 ਦਸੰਬਰ ਤੋਂ ਸ਼ੁਰੂ ਹੋ ਕੇ ਸਾਰੇ H-1B ਬਿਨੈਕਾਰਾਂ ਅਤੇ ਉਹਨਾਂ ਦੇ ਆਸ਼ਰਿਤਾਂ ਦੀ ਆਨਲਾਈਨ ਮੌਜੂਦਗੀ ਦੀ ਸਮੀਖਿਆ ਕੀਤੀ ਜਾਵੇਗੀ।
ਫੈਡਰਲ ਸਰਕਾਰ ਨੇ 1 ਦਸੰਬਰ 2025 ਤੋਂ ਕਈ ਤਰ੍ਹਾਂ ਦੀਆਂ ਇਮੀਗ੍ਰੇਸ਼ਨ ਫੀਸਾਂ ਦੇ ਵਿੱਚ ਵਾਧਾ ਕੀਤਾ ਹੈ। ਇਹ ਬਦਲਾਵ ਅਯੋਗਤਾ ਦੇ ਨਾਲ ਸੰਬੰਧਿਤ ਅਰਜ਼ੀਆਂ ਅਤੇ International Experience Canada work permit ਉੱਤੇ ਲਾਗੂ ਹੁੰਦੇ ਨੇ। 1 ਦਸੰਬਰ ਦੀ ਅੱਧੀ ਰਾਤ ਤੋਂ ਪਹਿਲਾਂ ਪੁਰਾਣੀ ਫੀਸ ਦਾ ਭੁਗਤਾਨ ਕਰਨ ਵਾਲੇ ਆਨਲਾਈਨ ਬਿਨੈਕਾਰ ਪ੍ਰਭਾਵਿਤ ਨਹੀਂ ਹੋਣਗੇ, ਜਦੋਂ ਕਿ ਕਾਗਜ਼ੀ ਬਿਨੈਕਾਰ ਨੂੰ ਫਰਕ ਦਾ ਭੁਗਤਾਨ ਕਰਨਾ ਪੈ ਸਕਦਾ ਹੈ। ਨਵੇਂ ਢਾਂਚੇ ਦੇ ਵਿੱਚ ਕੈਨੇਡਾ ਵਾਪਸ ਜਾਣ ਦੇ ਲਈ ਅਧਿਕਾਰ, ਅਸਥਾਈ ਨਿਵਾਸੀ ਪਰਮਿਟ, ਅਪਰਾਧਿਕ ਪੁਨਰਵਾਸ ਅਤੇ ਸਥਾਈ ਨਿਵਾਸੀ ਸਥਿਤੀ ਦੀ ਬਹਾਲੀ ਦੇ ਲਈ ਅਰਜ਼ੀਆਂ ਸ਼ਾਮਲ ਨੇ। ਸੋਧੀਆਂ ਹੋਈਆਂ ਰਕਮਾਂ ਹੁਣ ਕਈ ਬਹਾਲੀ ਅਤੇ ਪਰਮਿਟ ਸ਼੍ਰੇਣੀਆਂ ਦੇ ਲਈ $246.25 ਤੋਂ ਲੈ ਕੇ ਗੰਭੀਰ ਅਪਰਾਧ ਦੇ ਨਾਲ ਸੰਬੰਧਿਤ ਅਪਰਾਧਿਕ ਪੁਨਰਵਾਸ ਦੇ ਲਈ $1231 ਤੱਕ ਨੇ। ਕੈਨੇਡਾ ਵਾਪਸ ਜਾਣ ਤੋਂ ਬਾਅਦ ਕੈਨੇਡਾ ਵਾਪਸ ਜਾਣ ਦੇ ਲਈ ਅਰਜ਼ੀਆਂ ਦੀ ਕੀਮਤ ਹੁਣ $492.50 ਹੈ। ਅਸਥਾਈ ਨਿਵਾਸੀ ਪਰਮਿਟ, ਜੋ ਮਜਬੂਰ ਕਰਨ ਵਾਲੀਆਂ ਸਥਿਤੀਆਂ ਦੇ ਵਿੱਚ ਦਾਖਲੇ ਦੀ ਆਗਿਆ ਦਿੰਦੇ ਨੇ, ਉਹ ਵੱਧ ਕੇ $246.25 ਹੋ ਜਾਂਦੇ ਨੇ। ਅਪਰਾਧਿਕ ਪੁਨਰਵਾਸ ਫੀਸ ਇਸ ਗੱਲ ਦੇ ਆਧਾਰ ਤੇ ਵਧਦੀ ਹੈ ਕਿ ਅਪਰਾਧ ਨੂੰ ਅਪਰਾਧਿਕਤਾ ਜਾਂ ਫਿਰ ਗੰਭੀਰ ਅਪਰਾਧਿਕਤਾ ਦੇ ਅਧੀਨ ਸ਼੍ਰੇਣੀਬੱਧ ਕੀਤਾ ਗਿਆ ਹੈ। ਸੈਲਾਨੀ, ਵਿਦਿਆਰਥੀ ਅਤੇ ਕਾਮੇ ਜਿਨ੍ਹਾਂ ਦੀ ਅਸਥਾਈ ਸਥਿਤੀ ਦੀ ਮਿਆਦ ਖਤਮ ਹੋ ਗਈ ਹੈ, ਜੇਕਰ ਉਹ ਕੈਨੇਡਾ ਵਿੱਚ ਰਹਿਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ 90 ਦਿਨਾਂ ਦੇ ਅੰਦਰ ਬਹਾਲੀ ਦੇ ਲਈ ਅਰਜ਼ੀ ਦੇਣੀ ਚਾਹੀਦੀ ਹੈ ਤੇ ਅਪਡੇਟ ਕੀਤੀਆਂ ਫੀਸਾਂ ਨਵੇਂ ਪਰਮਿਟਾਂ ਦੇ ਨਾਲ ਜਾਂ ਫਿਰ ਬਿਨਾਂ ਬਹਾਲੀ ਅਰਜ਼ੀਆਂ ਉੱਤੇ ਲਾਗੂ ਹੁੰਦੀਆਂ ਨੇ। IEC programme ਰਾਹੀਂ ਕੈਨੇਡਾ ਵਿੱਚ ਦਾਖਲ ਹੋਣ ਵਾਲੇ ਵਿਦੇਸ਼ੀ ਨਾਗਰਿਕਾਂ ਨੂੰ ਵਰਕ ਪਰਮਿਟ ਪ੍ਰੋਸੈਸਿੰਗ ਫੀਸ ਦਾ ਭੁਗਤਾਨ ਕਰਨਾ ਪਵੇਗਾ, ਜੋ ਕਿ $179.75 ਤੋਂ ਵੱਧ ਕੇ $184.75 ਹੋ ਗਈ ਹੈ। 2025 ਸੀਜ਼ਨ ਦੇ ਲਈ IEC pool ਬੰਦ ਹੋ ਗਏ ਨੇ ਤੇ ਉਮੀਦਵਾਰ 2026 ਸੀਜ਼ਨ ਉੱਤੇ ਆਪਣੀ ਪ੍ਰੋਫਾਈਲ ਜਮ੍ਹਾਂ ਕਰ ਸਕਦੇ ਨੇ। IRCC ਉਹਨਾਂ ਬਿਨੈਕਾਰਾਂ ਦੇ ਨਾਲ ਸੰਪਰਕ ਕਰੇਗਾ ਜਿਨ੍ਹਾਂ ਨੇ ਫੀਸ ਵਾਧੇ ਤੋਂ ਪਹਿਲਾਂ ਪੂਰੀਆਂ ਅਰਜ਼ੀਆਂ ਡਾਕ ਰਾਹੀਂ ਭੇਜੀਆਂ ਸੀ ਅਤੇ ਉਹਨਾਂ ਨੂੰ ਫਰਕ ਦਾ ਭੁਗਤਾਨ ਕਰਨ ਦੇ ਲਈ ਨਿਰਦੇਸ਼ ਦੇਵੇਗਾ। ਬਿਨੈਕਾਰਾਂ ਨੂੰ ਪੁਰਾਣੀਆਂ ਅਤੇ ਨਵੀਆਂ ਫੀਸਾਂ ਦੇ ਵਿਚਕਾਰ ਪਾੜੇ ਦੀ ਗਣਨਾ ਕਰਨੀ ਚਾਹੀਦੀ ਹੈ ਤੇ ਵਾਧੂ ਭੁਗਤਾਨ ਕਰੋ ਜੋ ਹੋਰ ਫੀਸਾਂ ਦਾ ਭੁਗਤਾਨ ਕਰੋ ਦੇ ਤਹਿਤ IRCC ਦੇ ਆਨਲਾਈਨ ਟੂਲ ਰਾਹੀਂ ਭੁਗਤਾਨ ਕਰਨਾ ਚਾਹੀਦਾ ਹੈ ਅਤੇ ਨਿਰਦੇਸ਼ ਦੇ ਅਨੁਸਾਰ ਰਸੀਦ ਜਮ੍ਹਾਂ ਕਰਵਾਉਣੀ ਚਾਹੀਦੀ ਹੈ ਤੇ ਇੱਕ ਭੁਗਤਾਨ ਇੱਕ ਰਸੀਦ ਪੈਦਾ ਕਰਦਾ ਹੈ ਅਤੇ ਬਿਨੈਕਾਰ ਇੱਕ ਸਿੰਗਲ ਟ੍ਰਾਂਜੈਕਸ਼ਨ ਜਾਂ ਫਿਰ ਕਈ ਟ੍ਰਾਂਜੈਕਸ਼ਨਾਂ ਦੇ ਵਿੱਚ ਭੁਗਤਾਨ ਕਰਨਾ ਚੁਣ ਸਕਦੇ ਨੇ।
ਅਮਰੀਕੀ ਸਰਕਾਰ ਨੇ H-1B visa ਬਿਨੈਕਾਰਾਂ ਤੇ ਉਹਨਾਂ ਦੇ ਆਸ਼ਰਿਤਾਂ H-4 ਵੀਜ਼ਾ ਧਾਰਕਾਂ ਦੇ ਲਈ ਸਕਰੀਨਿੰਗ ਅਤੇ ਤਸਦੀਕ ਪ੍ਰਕਿਰਿਆ ਨੂੰ ਸਖਤ ਕਰ ਦਿੱਤਾ ਹੈ। ਨਵੇਂ ਨਿਰਦੇਸ਼ ਦੇ ਤਹਿਤ ਸਾਰੇ ਬਿਨੈਕਾਰਾਂ ਨੂੰ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲਾਂ ਦੀਆਂ ਗੋਪਨੀਯਤਾ ਸੈਟਿੰਗਾਂ ਨੂੰ ਜਨਤਕ ਰੱਖਣ ਦੇ ਲਈ ਕਿਹਾ ਗਿਆ ਹੈ। ਜਾਰੀ ਕੀਤੇ ਗਏ ਇੱਕ ਨਵੇਂ ਆਦੇਸ਼ ਦੇ ਵਿੱਚ ਵਿਦੇਸ਼ ਵਿਭਾਗ ਨੇ ਕਿਹਾ ਹੈ ਕਿ 15 ਦਸੰਬਰ ਤੋਂ ਸ਼ੁਰੂ ਹੋ ਕੇ ਸਾਰੇ H-1B ਬਿਨੈਕਾਰਾਂ ਅਤੇ ਉਹਨਾਂ ਦੇ ਆਸ਼ਰਿਤਾਂ ਦੀ ਆਨਲਾਈਨ ਮੌਜੂਦਗੀ ਦੀ ਸਮੀਖਿਆ ਕੀਤੀ ਜਾਵੇਗੀ।
ਫੈਡਰਲ ਸਰਕਾਰ ਨੇ 1 ਦਸੰਬਰ 2025 ਤੋਂ ਕਈ ਤਰ੍ਹਾਂ ਦੀਆਂ ਇਮੀਗ੍ਰੇਸ਼ਨ ਫੀਸਾਂ ਦੇ ਵਿੱਚ ਵਾਧਾ ਕੀਤਾ ਹੈ। ਇਹ ਬਦਲਾਵ ਅਯੋਗਤਾ ਦੇ ਨਾਲ ਸੰਬੰਧਿਤ ਅਰਜ਼ੀਆਂ ਅਤੇ International Experience Canada work permit ਉੱਤੇ ਲਾਗੂ ਹੁੰਦੇ ਨੇ। 1 ਦਸੰਬਰ ਦੀ ਅੱਧੀ ਰਾਤ ਤੋਂ ਪਹਿਲਾਂ ਪੁਰਾਣੀ ਫੀਸ ਦਾ ਭੁਗਤਾਨ ਕਰਨ ਵਾਲੇ ਆਨਲਾਈਨ ਬਿਨੈਕਾਰ ਪ੍ਰਭਾਵਿਤ ਨਹੀਂ ਹੋਣਗੇ, ਜਦੋਂ ਕਿ ਕਾਗਜ਼ੀ ਬਿਨੈਕਾਰ ਨੂੰ ਫਰਕ ਦਾ ਭੁਗਤਾਨ ਕਰਨਾ ਪੈ ਸਕਦਾ ਹੈ। ਨਵੇਂ ਢਾਂਚੇ ਦੇ ਵਿੱਚ ਕੈਨੇਡਾ ਵਾਪਸ ਜਾਣ ਦੇ ਲਈ ਅਧਿਕਾਰ, ਅਸਥਾਈ ਨਿਵਾਸੀ ਪਰਮਿਟ, ਅਪਰਾਧਿਕ ਪੁਨਰਵਾਸ ਅਤੇ ਸਥਾਈ ਨਿਵਾਸੀ ਸਥਿਤੀ ਦੀ ਬਹਾਲੀ ਦੇ ਲਈ ਅਰਜ਼ੀਆਂ ਸ਼ਾਮਲ ਨੇ। ਸੋਧੀਆਂ ਹੋਈਆਂ ਰਕਮਾਂ ਹੁਣ ਕਈ ਬਹਾਲੀ ਅਤੇ ਪਰਮਿਟ ਸ਼੍ਰੇਣੀਆਂ ਦੇ ਲਈ $246.25 ਤੋਂ ਲੈ ਕੇ ਗੰਭੀਰ ਅਪਰਾਧ ਦੇ ਨਾਲ ਸੰਬੰਧਿਤ ਅਪਰਾਧਿਕ ਪੁਨਰਵਾਸ ਦੇ ਲਈ $1231 ਤੱਕ ਨੇ। ਕੈਨੇਡਾ ਵਾਪਸ ਜਾਣ ਤੋਂ ਬਾਅਦ ਕੈਨੇਡਾ ਵਾਪਸ ਜਾਣ ਦੇ ਲਈ ਅਰਜ਼ੀਆਂ ਦੀ ਕੀਮਤ ਹੁਣ $492.50 ਹੈ। ਅਸਥਾਈ ਨਿਵਾਸੀ ਪਰਮਿਟ, ਜੋ ਮਜਬੂਰ ਕਰਨ ਵਾਲੀਆਂ ਸਥਿਤੀਆਂ ਦੇ ਵਿੱਚ ਦਾਖਲੇ ਦੀ ਆਗਿਆ ਦਿੰਦੇ ਨੇ, ਉਹ ਵੱਧ ਕੇ $246.25 ਹੋ ਜਾਂਦੇ ਨੇ। ਅਪਰਾਧਿਕ ਪੁਨਰਵਾਸ ਫੀਸ ਇਸ ਗੱਲ ਦੇ ਆਧਾਰ ਤੇ ਵਧਦੀ ਹੈ ਕਿ ਅਪਰਾਧ ਨੂੰ ਅਪਰਾਧਿਕਤਾ ਜਾਂ ਫਿਰ ਗੰਭੀਰ ਅਪਰਾਧਿਕਤਾ ਦੇ ਅਧੀਨ ਸ਼੍ਰੇਣੀਬੱਧ ਕੀਤਾ ਗਿਆ ਹੈ। ਸੈਲਾਨੀ, ਵਿਦਿਆਰਥੀ ਅਤੇ ਕਾਮੇ ਜਿਨ੍ਹਾਂ ਦੀ ਅਸਥਾਈ ਸਥਿਤੀ ਦੀ ਮਿਆਦ ਖਤਮ ਹੋ ਗਈ ਹੈ, ਜੇਕਰ ਉਹ ਕੈਨੇਡਾ ਵਿੱਚ ਰਹਿਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ 90 ਦਿਨਾਂ ਦੇ ਅੰਦਰ ਬਹਾਲੀ ਦੇ ਲਈ ਅਰਜ਼ੀ ਦੇਣੀ ਚਾਹੀਦੀ ਹੈ ਤੇ ਅਪਡੇਟ ਕੀਤੀਆਂ ਫੀਸਾਂ ਨਵੇਂ ਪਰਮਿਟਾਂ ਦੇ ਨਾਲ ਜਾਂ ਫਿਰ ਬਿਨਾਂ ਬਹਾਲੀ ਅਰਜ਼ੀਆਂ ਉੱਤੇ ਲਾਗੂ ਹੁੰਦੀਆਂ ਨੇ। IEC programme ਰਾਹੀਂ ਕੈਨੇਡਾ ਵਿੱਚ ਦਾਖਲ ਹੋਣ ਵਾਲੇ ਵਿਦੇਸ਼ੀ ਨਾਗਰਿਕਾਂ ਨੂੰ ਵਰਕ ਪਰਮਿਟ ਪ੍ਰੋਸੈਸਿੰਗ ਫੀਸ ਦਾ ਭੁਗਤਾਨ ਕਰਨਾ ਪਵੇਗਾ, ਜੋ ਕਿ $179.75 ਤੋਂ ਵੱਧ ਕੇ $184.75 ਹੋ ਗਈ ਹੈ। 2025 ਸੀਜ਼ਨ ਦੇ ਲਈ IEC pool ਬੰਦ ਹੋ ਗਏ ਨੇ ਤੇ ਉਮੀਦਵਾਰ 2026 ਸੀਜ਼ਨ ਉੱਤੇ ਆਪਣੀ ਪ੍ਰੋਫਾਈਲ ਜਮ੍ਹਾਂ ਕਰ ਸਕਦੇ ਨੇ। IRCC ਉਹਨਾਂ ਬਿਨੈਕਾਰਾਂ ਦੇ ਨਾਲ ਸੰਪਰਕ ਕਰੇਗਾ ਜਿਨ੍ਹਾਂ ਨੇ ਫੀਸ ਵਾਧੇ ਤੋਂ ਪਹਿਲਾਂ ਪੂਰੀਆਂ ਅਰਜ਼ੀਆਂ ਡਾਕ ਰਾਹੀਂ ਭੇਜੀਆਂ ਸੀ ਅਤੇ ਉਹਨਾਂ ਨੂੰ ਫਰਕ ਦਾ ਭੁਗਤਾਨ ਕਰਨ ਦੇ ਲਈ ਨਿਰਦੇਸ਼ ਦੇਵੇਗਾ। ਬਿਨੈਕਾਰਾਂ ਨੂੰ ਪੁਰਾਣੀਆਂ ਅਤੇ ਨਵੀਆਂ ਫੀਸਾਂ ਦੇ ਵਿਚਕਾਰ ਪਾੜੇ ਦੀ ਗਣਨਾ ਕਰਨੀ ਚਾਹੀਦੀ ਹੈ ਤੇ ਵਾਧੂ ਭੁਗਤਾਨ ਕਰੋ ਜੋ ਹੋਰ ਫੀਸਾਂ ਦਾ ਭੁਗਤਾਨ ਕਰੋ ਦੇ ਤਹਿਤ IRCC ਦੇ ਆਨਲਾਈਨ ਟੂਲ ਰਾਹੀਂ ਭੁਗਤਾਨ ਕਰਨਾ ਚਾਹੀਦਾ ਹੈ ਅਤੇ ਨਿਰਦੇਸ਼ ਦੇ ਅਨੁਸਾਰ ਰਸੀਦ ਜਮ੍ਹਾਂ ਕਰਵਾਉਣੀ ਚਾਹੀਦੀ ਹੈ ਤੇ ਇੱਕ ਭੁਗਤਾਨ ਇੱਕ ਰਸੀਦ ਪੈਦਾ ਕਰਦਾ ਹੈ ਅਤੇ ਬਿਨੈਕਾਰ ਇੱਕ ਸਿੰਗਲ ਟ੍ਰਾਂਜੈਕਸ਼ਨ ਜਾਂ ਫਿਰ ਕਈ ਟ੍ਰਾਂਜੈਕਸ਼ਨਾਂ ਦੇ ਵਿੱਚ ਭੁਗਤਾਨ ਕਰਨਾ ਚੁਣ ਸਕਦੇ ਨੇ।